ਅੱਜ ਮਾਣਯੋਗ ਐਸਐਸਪੀ ਸ਼੍ਰੀ ਗੌਰਵ ਤੁਰਾ ਦੀ ਅਗਵਾਈ ਦੇ ਵਿੱਚ ਜਿਹੜੀ ਹੈ ਕਾਨਫਰੰਸ ਰੱਖੀ ਗਈ, ਤਾਂ ਕਾਮਯਾਬੀ ਜਿਹੜੀ ਹੈ ਤਰਨਤਾਰਨ ਪੁਲਿਸ ਨੂੰ ਮਿਲੀ ਹੈ। ਮੇਰੇ ਨਾਲ ਐਸਐਚਓ ਹਰਜਿੰਦਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਆ। ਉਹਨਾਂ ਦੇ ਹੱਥ 'ਚ ਫੋਨ ਵੀ ਨੇ ਜਿਹੜੇ ਦੋਸ਼ੀਆਂ ਦੇ ਕੋਲੋਂ ਬਰਾਮਦ ਹੋਏ ਨੇ। ਸਕਰੀਨ ਤੇ ਤਸਵੀਰਾਂ ਵੀ ਤੁਸੀਂ ਵੇਖ ਰਹੇ ਹੋਵੋਗੇ ਕਿ ਮਾਮਲਾ ਪੂਰਾ ਕੀ ਹੈ, ਗੱਲਬਾਤ ਕਰਕੇ ਜਾਣਦੇ ਆ। ਪਰ ਸ਼ਰਾਰਤੀ ਅਨਸਰਾਂ ਤੇ ਕਿਤੇ ਨਾ ਕਿਤੇ ਸ਼ਿਕੰਜਾ ਕੱਸਣ ਦੇ ਵਿੱਚ ਪੁਲਿਸ ਜਿਹੜੀ ਹੈ ਉਹ ਕਾਮਯਾਬ ਹੋਈ ਹੈ। ਕਿੰਨੇ ਦੋਸ਼ੀ ਫੜੇ ਗਏ ਨੇ, ਮਾਮਲਾ ਪੂਰਾ ਕੀ ਹੈ, ਮੇਰੇ ਨਾਲ ਐਸਐਚਓ ਹਰਜਿੰਦਰ ਸਿੰਘ ਜੀ, ਥਾਣਾ ਸਿਟੀ ਤਰਨਤਾਰਨ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਸਾਡੇ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਜੀ।
Thank you ਜੀ, thank you.
ਹਾਂਜੀ ਸਰ, ਕੀ ਹੈ ਪੂਰਾ ਮਾਮਲਾ ਜਿਹੜੀ ਕਾਮਯਾਬੀ ਮਿਲੀ ਹੈ ਪੁਲਿਸ ਨੂੰ ਅੱਜ?
ਇੱਕ ਥ੍ਰੈਟ ਕਾਲ WhatsApp number ਤੋਂ ਜਿਹੜੀਆਂ ਲੋਕਾਂ ਨੂੰ ਆਉਂਦੀਆਂ ਵੇ ਜਬਰੀ ਵਸੂਲੀ ਲਈ, ਉਹ ਇੱਕ ਕਾਲ ਆਈ ਸੀਗੀ ਕਿਸੇ ਪਰਸਨ ਨੂੰ, ਅਸੀਂ ਉਹਦਾ ਨਾਂ ਨਹੀਂ ਡਿਸਕਲੋਜ਼ ਕਰ ਸਕਦੇ। ਤੇ ਉਹਨਾਂ ਨੂੰ ਕਾਲ ਆਈ, ਉਹਨਾਂ ਨੇ ਸਾਨੂੰ ਇੰਟੀਮੇਸ਼ਨ ਦਿੱਤੀ, ਅਸੀਂ ਉਹਦੇ ਤੇ ਤੁਰੰਤ FIR ਦਰਜ ਕੀਤੀ। FIR ਦਰਜ ਕਰਕੇ ਟੈਕਨੀਕਲ ਸਪੋਰਟ ਰਾਹੀਂ ਤੇ ਹਿਊਮਨ ਸੋਰਸਸ ਰਾਹੀਂ ਅਸੀਂ ਜਿਹੜਾ ਇਹਦੇ 'ਚ ਦੋਸ਼ੀ ਨੂੰ ਟਰੇਸ ਕਰਨ ਦੇ ਵਿੱਚ ਕਾਮਯਾਬ ਹੋਏ ਔਰ ਉਹਨੂੰ ਤੁਰੰਤ ਅਰੈਸਟ ਕੀਤਾ। ਬਿੱਲੂ ਸਨ of Baldev Singh, ਵਾਸੀ ਸੱਚਖੰਡ ਰੋਡ। ਇਹਦੇ ਕੋਲੋਂ ਜਿਹੜਾ ਇਹਨੇ ਮੋਬਾਈਲ ਦੀ ਵਰਤੋਂ ਕੀਤੀ ਸੀ, ਜਿੱਥੋਂ ਥ੍ਰੈਟ ਕਾਲ ਹੋਈ ਸੀ, ਉਹ ਅਸੀਂ ਰਿਕਵਰ ਕਰ ਲਿਆ। ਉਸ ਤੋਂ ਬਾਅਦ ਇਹਦੀ ਇੰਟਰੋਗੇਸ਼ਨ ਦੇ ਵਿੱਚ ਫਿਰ ਇੱਕ ਹੋਰ ਲੜਕੇ ਦਾ ਨਾਮ ਸਾਹਮਣੇ ਆਇਆ, ਜੋ ਕਿ ਜੁਵਨਾਈਲ ਹੈ। ਉਹਨੂੰ ਵੀ ਅਸੀਂ ਅਰੈਸਟ ਕਰ ਲਿਆ। ਸੋ ਇਹ ਜਿਹੜੀ ਕਾਮਯਾਬੀ ਹੈ ਸਾਨੂੰ ਮਿਲੀ ਆ। ਜੇ ਇਹਦੇ ਚ ਹੋਰ ਵੀ ਦੋਸ਼ੀ ਹੋ ਸਕਦੇ ਨੇ, ਜਿਹੜੇ ਅਸੀਂ ਉਹਦੇ ਵਾਸਤੇ ਵੀ ਲੱਗੇ ਹੋਏ ਹਾਂ।
ਮਾਮਲਾ ਸਰ ਕੀ ਦਰਜ ਕੀਤਾ ਗਿਆ ਜੀ?
ਮਾਮਲਾ ਅਸੀਂ ਕੀਤਾ ਜੀ 308 BNS, ਨਵੀਂ ਜਿਹੜੀ ਕਾਨੂੰਨ ਆਇਆ, ਉਹਦੇ ਤਹਿਤ ਦੇ ਵਿੱਚ ਅਸੀਂ ਕੀਤਾ ਜੀ। FIR number 161 dated 23/8/24।
Police party ਵੱਲੋਂ ਬੋਲਦੇ ਹੋਏ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਮੈਸੇਜ ਤਾੜਨਾ ਕੀ ਰਹੇਗਾ?
ਮੈਸੇਜ ਇਹੋ ਹੀ ਵੀ ਇਹ ਇਹੋ ਜਿਹੀਆਂ ਸ਼ਰਾਰਤਾਂ ਕਰਨਗੇ ਤਾਂ ਅਸੀਂ ਇਸੇ ਤਰ੍ਹਾਂ ਹੀ ਦਬੋਚਾਂਗੇ ਤੇ ਅਸੀਂ ਛੱਡਾਂਗੇ ਨਹੀਂ।
ਜੀ ਸਰ, ਜ਼ਰੂਰ ਪੁੱਛਣਾ ਚਾਹਾਂਗਾ, ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਇਹ ਵੀ ਜ਼ਰੂਰ ਦੱਸਿਓ ਕਿ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਪੁਲਿਸ ਕਿੰਨੀ ਕੁ ਮੁਸਤੈਦ ਹੈ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੋ ਮੈਸੇਜ ਹੈ ਕਿ ਕਿਸੇ ਵੀ ਥ੍ਰੈਟ ਕਾਲ ਤੋਂ ਡਰਨ ਨਾ, ਤੁਰੰਤ ਸਾਡੇ ਨੋਟਿਸ ਵਿੱਚ ਲਿਆਉਣ ਔਰ ਅਸੀਂ ਉਹ ਹਰ ਸੰਭਵ ਕੋਸ਼ਿਸ਼ ਕਰਕੇ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ।
Thank you ਜੀ।
ਸੋ ਇਹ ਸਨ ਐਸਐਚਓ ਸਰਦਾਰ ਹਰਜਿੰਦਰ ਸਿੰਘ ਜੀ, ਥਾਣਾ ਸਿਟੀ ਤਰਨਤਾਰਨ, ਜਿਨ੍ਹਾਂ ਨੇ ਦੱਸਿਆ ਹੈ ਕਿ ਥ੍ਰੈਟ ਕਾਲ ਦੇ ਵਿੱਚ ਜਿਹੜੇ ਆ ਉਹਨਾਂ ਨੇ ਸ਼ਰਾਰਤੀ ਅਨਸਰ ਜਿਹੜੇ ਆ ਥ੍ਰੈਟ ਕਾਲਾਂ ਕਰਦੇ ਵਿਦੇਸ਼ੀ ਨੰਬਰਾਂ ਤੋਂ, ਤਾਂ ਉਹਨਾਂ ਦੇ ਵਿੱਚ ਕਾਮਯਾਬੀ ਮਿਲੀ ਹੈ ਕਿ ਗਰੋਹ ਦੇ ਦੋ ਮੈਂਬਰ ਜਿਹੜੇ ਆ ਉਹਨਾਂ ਵੱਲੋਂ ਫੜੇ ਗਏ ਤੇ ਮਾਮਲਾ ਦਰਜ ਜਿਹੜਾ ਹੈ ਉਹ ਕੀਤਾ ਗਿਆ, ਤਾਂ ਅਗਲੀ ਕਾਰਵਾਈ ਵੀ ਜਿਹੜੀ ਆ ਸ਼ੁਰੂ ਕਰ ਦਿੱਤੀ ਗਈ ਹੈ ਤੇ ਇੱਕ ਚੇਤਾਵਨੀ ਵੀ ਦਿੱਤੀ ਹੈ ਤੇ ਲੋਕਾਂ ਨੂੰ ਇੱਕ ਮੈਸੇਜ ਵੀ ਦਿੱਤਾ ਹੈ ਕਿ ਤੁਸੀਂ ਪੁਲਿਸ ਨੂੰ ਜਿਹੜਾ ਹੈ ਉਹ ਜ਼ਰੂਰ ਇਨਫੋਰਮ ਕਰਿਆ ਕਰੋ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.